ਦਿਨ ਆਪਾਂ ਕ੍ਰਿਸਮਸ ਨੂੰ ਸੈਲੀਬ੍ਰੇਟ ਕੀਤਾ। ਉਸ ਤੋਂ ਬਾਅਦ ਅਸੀਂ ਗਿਣਤੀ ਕਰਦੇ ਹਾਂ, ਸਮਾਂ ਹਫਤੇ ਦਾ ਵਾ ਤੇ ਖੁਦਾਵੰਦ ਦੇ ਖੁਦਾ ਦੀ ਕਿਰਪਾ ਦੇ ਨਾਲ ਸਾਨੂੰ ਇੱਕ ਨਵਾਂ ਸਾਲ ਮਿਲਦਾ। ਹਰ ਸਾਲ ਜਦੋਂ ਪਰਮੇਸ਼ਰ ਸਾਡੀ ਜ਼ਿੰਦਗੀ 'ਚ ਕਿਰਪਾ ਕਰਦਾ, ਹਰ ਸਾਲ ਅਸੀਂ ਨਵਾਂ ਸਾਲ ਦੇਖਦੇ ਹਾਂ। ਨਵੇਂ ਸਾਲ 'ਚ ਨਵੀਆਂ ਬਰਕਤਾਂ ਖੁਦਾ ਦੀਆਂ ਆਈਆਂ ਆਪਣੇ ਘਰਾਂ 'ਚ ਦੇਖਦੇ ਹਾਂ। ਤੋ ਇਹ ਮਹਾਨ ਕਿਰਪਾ ਹੋਈ ਪ੍ਰਭੂ ਯਿਸੂ ਮਸੀਹ ਨੂੰ। ਜਿਵੇਂ ਅੱਜ ਅਸੀਂ ਆਪਣੇ ਬੱਚਿਆਂ ਨੂੰ, ਜਿਹੜੇ ਖੁਦਾ ਪ੍ਰਸਤ ਨੇ, ਜਿਹੜੇ ਪ੍ਰਭੂ ਦੇ ਨਾਲ ਪੂਰਾ ਮਨ ਜੋੜ ਕੇ ਰੱਖਦੇ ਨੇ, ਉਹਨਾਂ ਨੂੰ ਖੁਦਾ ਬੇਟੀ ਦੇਵੇ, ਬੇਟਾ ਦੇਵੇ, ਤੇ ਉਹ ਬੜੇ ਹੀ ਡਰਦੇ ਕੰਬਦੇ ਆਪਣੇ ਬੱਚਿਆਂ ਨੂੰ ਪ੍ਰਭੂ ਦੀ ਹਜ਼ੂਰੀ 'ਚ ਲੈ ਕੇ ਆਉਂਦੇ ਨੇ। ਪਰ ਇਸ ਜਗ੍ਹਾ ਤੇ ਅਸੀਂ ਦੇਖਦੇ ਹਾਂ, ਖੁਦਾਵੰਦ ਯਿਸੂ ਮਸੀਹ ਦੇ ਮਾਤਾ ਪਿਤਾ, ਆਦਰਯੋਗ ਮਾਤਾ ਮਰੀਅਮ, ਉਹਨਾਂ ਦੇ ਦੁਨਿਆਵੀ ਪਿਤਾ ਯੂਸਫ, ਉਹਨਾਂ ਨੇ ਬੜੇ ਸਤਿਕਾਰ ਦੇ ਨਾਲ ਪ੍ਰਭੂ ਨੂੰ, ਆਪਣੇ ਬੇਟੇ ਨੂੰ ਹੈਕਲ 'ਚ ਲਿਆਂਦਾ। ਉੱਥੇ ਉਹਨਾਂ ਨੂੰ ਖੁਦਾਵੰਦ ਦੇ ਕਲਾਮ ਵਿੱਚ ਲਿਖਿਆ ਵਾ, ਮੌਕੇ ਤੇ ਜਿਹੜੇ ਖੁਦਾਵੰਦ ਦੇ ਦਾਸ ਸੀ, ਜਾਜਕ ਸੀ, ਉਹਨਾਂ ਨੇ ਉਹਨਾਂ ਨੂੰ ਹੈਕਲ ਦੇ ਵਿੱਚ ਮਖਸੂਸ ਕੀਤਾ ਤਾਂ ਉਹਦਾ ਨਾਮ ਜਿਹੜਾ ਕਿ Yehowah ਵੱਲੋਂ ਦੱਸਿਆ ਗਿਆ ਸੀ, ਉਹਦਾ ਨਾਮ ਪ੍ਰਭੂ ਯਿਸੂ ਮਸੀਹ ਰੱਖਿਆ ਗਿਆ। ਹਾਲੇਲੂਇਆ। ਤੋ ਅੱਜ ਅਸੀਂ ਦੇਖਦੇ ਹਾਂ ਕਿ ਸਾਰੀ ਦੁਨੀਆ ਬੇਸ਼ੱਕ ਆਪਣੇ ਢੰਗ ਦੇ ਨਾਲ ਰਾਤ ਨੂੰ ਸਾਰਿਆਂ ਨੇ ਆਪਣੇ ਘਰਾਂ ਲਈ ਇਹ ਅਰਦਾਸ ਕੀਤੀ, ਫਰਿਆਦ ਕੀਤੀ, ਦੁਆ ਕੀਤੀ ਕਿ ਖੁਦਾ ਦੋ ਹਜ਼ਾਰ ਛੱਬੀ ਮੇਰੇ ਪਰਿਵਾਰ ਲਈ ਬਰਕਤ ਦਾ ਕਾਰਨ ਬਣੇ। ਸਾਰਿਆਂ ਦੁਆ ਕੀਤੀ ਕਿ ਦੋ ਹਜ਼ਾਰ ਛੱਬੀ ਮੇਰਾ ਜੀਵਨ, ਮੇਰਾ ਪਰਿਵਾਰ ਬਿਮਾਰੀਆਂ ਤੋਂ ਰਹਿਤ ਰਵੇ। ਸਾਰਿਆਂ ਪ੍ਰਾਰਥਨਾ ਕੀਤੀ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਅਸੀਂ ਤਰੱਕੀਆਂ ਕਰੀਏ। ਇਹ ਦੋ ਹਜ਼ਾਰ ਛੱਬੀ ਜਿਹੜਾ ਅੱਜ ਸਾਡੇ ਜੀਵਨਾਂ 'ਚ ਆਇਆ, ਇਹ ਤੋਂ ਅਸੀਂ ਦੋ ਹਜ਼ਾਰ ਛੱਬੀ ਪਿੱਛੇ ਨੂੰ ਚੱਲਾਂਗੇ ਤੇ ਐਵੇਂ ਅੱਜ ਜਿੱਦਾਂ ਅਸੀਂ ਖੁਦਾਵੰਦ ਯਿਸੂ ਮਸੀਹ ਦੇ ਨਾਮ ਨੂੰ ਉੱਚਾ ਕਰ ਰਹੇ ਹਾਂ, ਅਸੀਂ ਦੋ ਹਜ਼ਾਰ ਸਤਾਈ ਬੈਕ ਚੱਲੀਏ ਤੇ ਉਦੋਂ ਇਦਾਂ ਨਹੀਂ ਸੀ, ਕਿਉਂਕਿ ਉਦੋਂ ਜਿਹੜੀ ਅਕਾਊਂਟ ਦਿਨਾਂ ਦੀ ਸੀ ਉਹ ਦਾ ਹੋਰ ਢੰਗ ਸੀ। ਪਰ ਖੁਦਾਵੰਦ ਦੇ ਪਾਕ ਕਲਾਮ ਦੇ ਅਨੁਸਾਰ ਜਦੋਂ ਪ੍ਰਭੂ ਯਿਸੂ ਮਸੀਹ ਇਸ ਧਰਤੀ ਤੇ ਪੈਦਾ ਹੋਏ, ਉਸ ਤੋਂ ਬਾਅਦ ਤੁਸੀਂ ਕੈਲੰਡਰ ਦੇਖਦੇ ਹੋ, ਤੁਹਾਨੂੰ ਯਿਸੂ ਮਸੀਹ ਦਾ ਨਾਂ ਜਿਹੜਾ ਜਨਮ ਚੇਤੇ ਆਵੇਗਾ। ਤੁਹਾਡੇ ਮੋਬਾਈਲਾਂ ਤੇ ਘੜੀਆਂ ਨੇ, ਅੱਜ ਦੀ ਤਰੀਕ ਜਿਹੜੀ ਵੇਖੋਗੇ ਤੁਹਾਨੂੰ ਯਿਸੂ ਮਸੀਹ ਦਾ ਨਾਮ ਚੇਤੇ ਆਵੇਗਾ। ਇਹ ਜਿਹੜੀ ਸੈਟਿੰਗ ਕੀਤੀ ਗਈ, ਜਿਸ ਕੈਲੰਡਰ ਦੇ ਨਾਲ ਅਸੀਂ ਸਾਰੇ ਚੱਲ ਰਹੇ ਹਾਂ ਅੱਜ, ਜਿਹਨੂੰ ਸਾਰਾ ਕ੍ਰਿਸਚਨ ਭਾਈਚਾਰਾ ਅਹਿਮੀਅਤ ਦਿੰਦਾ ਵਾ, ਉਹ ਕੈਲੰਡਰ ਜਿਹੜਾ ਵਾ ਉਹ ਦੱਸਦਾ ਵਾ ਕਿ ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਮੇਰੇ ਤੁਹਾਡੇ ਲਈ ਮੁਕਤੀ ਦਾਤਾ ਯਿਸੂ ਧਰਤੀ ਉੱਤੇ ਪੈਦਾ ਹੋਏ। ਹਾਲੇਲੂਇਆ। ਤੋ ਸਾਨੂੰ ਖੁਦਾ ਨੇ ਇੱਕ ਨਵਾਂ ਦਿਨ ਦਿੱਤਾ, ਸਾਨੂੰ ਖੁਦਾ ਨੇ ਇੱਕ ਨਵਾਂ ਸਾਲ ਦਿੱਤਾ, ਨਵਾਂ ਖੁਦਾਵੰਦ ਸਾਨੂੰ ਖੁਦਾ ਨੇ ਇੱਕ ਨਵੀਂ ਸਵੇਰ ਦਿੱਤੀ। ਉਹ ਸਵੇਰ ਦੇ ਲਈ, ਅੱਜ ਦੇ ਦਿਨ ਦੇ ਲਈ ਪ੍ਰਭੂ ਦਾ ਤਾਲੀਆਂ ਦੇ ਨਾਲ ਸਵਾਗਤ ਕਰਾਂਗੇ, ਉਹਦੇ ਨਾਮ ਨੂੰ ਅਸੀਂ ਮਹਿਮਾ ਦੇਵਾਂਗੇ।
ਤੋ ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ ਸਾਰਿਆਂ ਦਾ ਹੀ, ਕਿਉਂਕਿ ਬਹੁਤ ਸਾਰੇ ਨੌਜਵਾਨ ਸੇਵਾ ਕਰ ਰਹੇ ਨੇ ਜਿਨ੍ਹਾਂ ਨੂੰ ਚਰਚ ਦੇ ਨਾਲ ਪਿਆਰ ਆ, ਕਿਉਂਕਿ ਖੁਦਾਵੰਦ ਨੇ ਉਹਨਾਂ ਨੂੰ ਮਨ ਦਿੱਤਾ ਵਾ। ਤੋ ਪ੍ਰਭੂ ਨੇ ਤੁਹਾਨੂੰ ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਭਾਈ ਆਇਓ, ਖਾਸ ਕਰਕੇ ਸਾਡੇ ਵਿੱਚ ਪ੍ਰਭੂ ਦੇ ਦਾਸ ਰਾਜੂ ਰਾਜਨ ਬਹੁਤ ਪਿਆਰਾ ਭਜਨ ਬੋਲਦੇ ਨੇ। ਖੁਦਾਵੰਦ ਦੇ ਨਾਮ ਦੇ ਵਿੱਚ ਇਹਨਾਂ ਦੀ ਜ਼ੋਰਦਾਰ ਤਾਲੀ ਵਜਾਵਾਂਗੇ। ਖੁਦਾਵੰਦ ਇਹਨਾਂ ਨੂੰ ਆਸ਼ੀਸ਼ ਕਰੇ, ਇਹਨਾਂ ਦੇ ਪਰਿਵਾਰ ਦੀਆਂ ਲੋੜਾਂ ਨੂੰ ਪੂਰੀਆਂ ਕਰੇ। ਤੋ ਖੁਦਾਵੰਦ ਇਹਨਾਂ ਨੂੰ ਕੁਛ ਇਸ ਸਾਲ ਜਿਹੜਾ ਚੜ੍ਹ ਰਿਹਾ ਵਾ, ਖੁਦਾਵੰਦ ਇਹਨਾਂ ਨੂੰ ਘਰ ਦੀ ਬਰਕਤ ਦੇਵੇ, ਨਵੇਂ ਕਮਰਿਆਂ ਦੀ ਬਰਕਤ ਦੇਵੇ। ਤੋ ਉਹਨਾਂ ਦੇ ਨਾਲ ਸਾਡੇ ਕੋਲ ਪਾਸਟਰ ਜਸਵਿੰਦਰ ਜੀ, ਉਹ ਗਾਉਂਦੇ ਵੀ ਆ, ਲਿਖਦੇ ਵੀ ਆ, ਤੇ ਉਹਨਾਂ ਦੇ ਕੋਲ ਇੱਕ ਹੋਰ ਖੁਦਾ ਨੇ ਕਲਾ ਦਿੱਤੀ ਆ, ਉਹ ਰਿਕਾਰਡਿੰਗ ਕਰਦੇ ਨੇ ਕਿ ਉਹਨਾਂ ਦੇ ਕੋਲ ਪ੍ਰੋਜੈਕਟ ਆ, ਉਹ ਰਿਕਾਰਡਿੰਗ ਕਰਦੇ ਨੇ, ਜਿਹੜੇ ਕਿ ਕੋਈ ਨਵਾਂ ਗੀਤ ਨਿਕਲਦਾ ਤੇ ਉਹਨੂੰ ਉਹ ਸੇਧ ਦਿੰਦੇ ਨੇ। ਉਹ ਉਹਨਾਂ ਕੋਲ ਪ੍ਰੋਜੈਕਟ ਆ। ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਭੈਣ ਜੀ ਰੇਨੂ ਵੀ ਆਏ ਨੇ। ਉਹਨਾਂ ਦਾ ਸਾਰੇ ਸੇਵਕਾਂ ਦਾ ਤਾੜੀਆਂ ਦੇ ਨਾਲ ਸਵਾਗਤ ਕਰਾਂਗੇ। ਤੋ ਪਾਸਟਰ ਰਾਜੂ ਨੇ ਬਹੁਤ ਚੰਗੇ, ਸਾਰੇ ਤੋਂ ਹੀ ਬਹੁਤ ਚੰਗੇ ਭਜਨ ਬੋਲੇ ਨੇ। ਤੋ ਅਸੀਂ ਸਾਰੇ ਕਲਾਮ 'ਚ ਜਾ ਰਹੇ ਹਾਂ, ਅਸੀਂ ਕਲਾਮ 'ਚ ਜਾਵਾਂਗੇ। ਅਸੀਂ ਨਵਾਂ ਦਿਨ ਦੇਖਿਆ ਵਾ, ਅਸੀਂ ਨਵਾਂ ਦਿਨ ਦੇਖਿਆ। ਅੱਜ ਸਾਡੇ ਜ਼ਿੰਦਗੀ 'ਚ ਨਵਾਂ ਸਾਲ ਆ। ਹੁਣ ਖੁਦਾਵੰਦ ਖੁਦਾ ਹੋਰ ਚੀਜ਼ਾਂ ਸਾਨੂੰ ਸਿਖਾਉਂਦਾ ਕਿ ਸਾਡਾ ਪੁਰਾਣੀ ਇਨਸਾਨੀਅਤ ਬਦਲ ਜਾਵੇ ਤੇ ਨਵੀਂ ਇਨਸਾਨੀਅਤ ਨੂੰ ਅਸੀਂ ਪਹਿਨ ਲਈਏ। ਹੁਣ ਪ੍ਰਭੂ ਯਿਸੂ ਮਸੀਹ ਚਾਹੁੰਦਾ ਕਿ ਸਾਡਾ ਸੁਭਾਅ ਨਵਾਂ ਹੋ ਜੇ। ਹੁਣ ਪ੍ਰਭੂ ਯਿਸੂ ਮਸੀਹ ਚਾਹੁੰਦਾ ਅਸੀਂ ਵਰਸ ਵਿੱਚ ਜਾਵਾਂਗੇ ਖੁਦਾਵੰਦ ਦੇ ਪਾਕ ਕਲਾਮ ਨੂੰ, ਕਿਉਂਕਿ ਅੱਜ ਦੋ ਪ੍ਰੋਗਰਾਮ ਨੇ, ਧਿਆਨ ਨਾਲ ਸੁਣੋ। ਯਿਸੂ ਮਸੀਹ ਪਿਆਰ, ਯਿਸੂ ਮਸੀਹ ਸਾਰੀ ਦੁਨੀਆ ਨਾਲ ਪਿਆਰ ਕਰਦਾ। ਕਲੀਸਿਆ ਬੋਲੋ ਸਾਰੇ, ਸਾਨੂੰ ਪਿੰਡਾਂ 'ਚ ਪਿਆਰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਕਿ ਵਿਤਕਰੇ ਕਰਨੇ ਚਾਹੀਦੇ ਆ? ਪਰਮੇਸ਼ਰ ਨੇ ਸਾਰੀ ਦੁਨੀਆ ਨੂੰ ਪਿਆਰ ਕੀਤਾ, ਸਾਨੂੰ ਪਿਆਰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਕਿ ਨਫ਼ਰਤ ਕਰਨੀ ਚਾਹੀਦੀ ਹੈ? ਨਫ਼ਰਤ ਨਾਲ ਦੁਨੀਆ ਸਾਡੇ ਨਾਲ ਜੁੜ ਜੂਗੀ? ਨਫ਼ਰਤ ਕਰਾਂਗੇ ਭਾਈ ਕਿਸੇ ਭਾਈਚਾਰੇ ਨਾਲ, ਦੁਨੀਆ ਸਾਡੇ ਨਾਲ ਜੁੜ ਜੂਗੀ? ਹਾਲੇਲੂਇਆ, ਹਾਲੇਲੂਇਆ। ਸਾਡੇ ਕੋਲ ਸੈਕੰਡ ਪ੍ਰੋਗਰਾਮ ਉਹ ਵੀ ਆ। ਤੋ ਖੁਦਾ ਤੁਹਾਨੂੰ ਬਰਕਤ ਦੇਵੇ। ਅਸੀਂ ਜਾਵਾਂਗੇ ਸਾਰੇ ਐਫਸੀਆਂ ਚੈਪਟਰ ਚਾਰ ਦੀ ਬਾਈ। ਇਹਨੂੰ ਪੜ੍ਹਨਾ ਵਾ, ਜਲਦੀ ਜਲਦੀ ਵਚਨ ਲੈ ਕੇ ਪੜ੍ਹੀ ਜਾਓ। ਜਿਨ੍ਹਾਂ ਨੂੰ ਵੀ ਲੱਭਦਾ ਉਹ ਤੁਸੀਂ ਪੜ੍ਹਨਾ ਸ਼ੁਰੂ ਕਰੋ। ਖੁਦਾਵੰਦ ਦੇ ਪਾਕ ਕਲਾਮ ਤੋਂ ਅਸੀਂ ਸਿੱਖਾਂਗੇ, ਪ੍ਰਭੂ ਦੀ ਬਾਣੀ ਨੂੰ ਸਿੱਖਾਂਗੇ। ਖੁਦਾਵੰਦ ਅੱਜ ਸਾਨੂੰ ਕਹਿਣਾ ਚਾਹੁੰਦੇ ਨੇ ਕਿ ਪੁਰਾਣੀ ਇਨਸਾਨੀਅਤ ਨੂੰ ਲਾਹ ਕੇ ਨਵੀਂ ਇਨਸਾਨੀਅਤ ਨੂੰ ਪਹਿਨ ਲਓ। ਹਾਲੇਲੂਇਆ। ਜਿਨ੍ਹਾਂ ਨੂੰ ਮਿਲ ਗਿਆ ਜਲਦੀ ਪੜ੍ਹੋ। ਤੁਸੀਂ ਆਪਣੇ ਪੁਰਾਣੀ ਚੱਲਣ ਦੀ ਇਨਸਾਨੀਅਤ ਨੂੰ ਲਾਹ ਸੁੱਟੋ,
ਜੋ ਧੋਖਾ ਦੇਣ ਵਾਲੀਆਂ ਕਾਮਨਾ ਨੂੰ ਅਨੁਸਾਰ ਵਿਗੜਦੀ ਜਾਂਦੀ ਹੈ, ਅਤੇ ਆਪਣੇ ਮਨ ਦੇ ਸੁਭਾਅ ਵਿੱਚ ਨਵੇਂ ਬਣੋ।
ਧੋਖਾ ਦੇਣ ਵਾਲੀਆਂ ਕਾਮਨਾ ਦੇ ਅਨੁਸਾਰ ਵਿਗੜਦੀ ਜਾਂਦੀ ਹੈ। ਆਪਣੇ ਮਨ ਦੇ ਕਾਹਦੇ ਚ ਨਵੇਂ ਬਣਨਾ ਜੀ?
ਸੁਭਾਅ ਵਿੱਚ।
ਮਨ ਦੇ ਸੁਭਾਅ ਵਿੱਚ ਨਵੇਂ ਬਣਨਾ।
ਆਪਣੇ ਮਨ ਦੇ ਸੁਭਾਅ ਵਿੱਚ ਨਵੇਂ ਬਣੋ।
ਨਵੇਂ ਬਣੋ
ਮਨ ਦੇ ਸੁਭਾਅ ਵਿੱਚ ਨਵੇਂ ਕਿਵੇਂ ਬਣਨਾ? ਜਿਹੜਾ ਮਨ ਲੋਕਾਂ ਨਾਲ ਖੁਸ਼ ਨਹੀਂ, ਜਿਹੜਾ ਮਨ ਲੋਕਾਂ ਨਾਲ ਖੁਸ਼ ਨਹੀਂ, ਉਹਨੂੰ ਬਦਲਣਾ। ਸਾਡੇ 'ਚ ਈਗੋ ਨਾ ਹੋਵੇ ਕਿ ਖਰਿਆ ਮੈਂ ਚਰਚ ਜਾਣਾ, ਮੈਂ ਬਹੁਤ ਚੰਗਾ। ਸਾਡੇ 'ਚ ਈਗੋ ਨਿਕਲ ਜਾਵੇ। ਹੋ ਸਕਦਾ ਕਿ ਜਿਹੜਾ ਚਰਚ ਨਹੀਂ ਆ ਰਿਹਾ ਉਹ ਵੀ ਦੁਆ ਕਰਦਾ ਹੋਵੇ, ਉਹਨੂੰ ਅਸੀਂ ਮਾੜਾ ਨਹੀਂ ਕਹਿਣਾ। ਹਾਲੇਲੂਇਆ। ਤੋ ਆਪਣੇ ਸੁਭਾਅ ਨੂੰ, ਸਭ ਤੋਂ ਪਹਿਲਾਂ ਆਪਣੇ ਸੁਭਾਅ ਨੂੰ ਚੰਗਾ ਕਰਨਾ
ਅਤੇ ਨਵੀਂ ਇਨਸਾਨੀਅਤ ਨੂੰ ਪਹਿਨ ਲਓ,
ਅਤੇ ਨਵੀਂ ਇਨਸਾਨੀਅਤ ਨੂੰ ਪਹਿਨ ਲਓ।
ਜਿਹੜੀ ਪਰਮੇਸ਼ਰ ਦੇ ਅਨੁਸਾਰ ਸੱਚਾਈ ਅਤੇ ਧਰਮ ਅਤੇ ਪਵਿੱਤਰਤਾ ਦੀ ਉਤਪਤ ਹੋਈ।
ਦੁਬਾਰਾ ਪੜੋ ਠਰਾ ਠਰਾ ਕੇ।
ਅਤੇ ਨਵੀਂ ਇਨਸਾਨੀਅਤ ਨੂੰ ਪਹਿਨ ਲਓ,
ਨਵੀਂ ਇਨਸਾਨੀਅਤ ਤਾਂ ਹੋਵੇਗੀ ਜੀ ਪਾਣੀ ਨੂੰ ਛੱਡ ਦੇਵਾਂਗੇ। ਸਭ ਤੋਂ ਪਹਿਲਾਂ ਮਸੀਹਾਂ ਨੂੰ ਕੀ ਛੱਡਣਾ? ਈਰਖਾ। ਉਸ ਤੋਂ ਬਾਅਦ ਵਲਸਲ, ਉਸ ਤੋਂ ਬਾਅਦ ਝੂਠ ਬੋਲਣਾ ਛੱਡਣਾ ਹੈ। ਹਾਲੇਲੂਇਆ। ਤੇ ਅੱਜ ਅਸੀਂ ਬੰਦਗੀਆਂ ਤੇ ਜਾਣ ਲੱਗੇ ਵੀ ਝੂਠ ਬੋਲਦੇ ਹਾਂ। ਪਿਓ ਕਿਤੇ ਗਿਆ ਹੁੰਦਾ, ਪੁੱਤ ਕਿਤੇ ਝੂਠ ਬੋਲਦਾ ਫਿਰਦਾ। ਪਿਓ ਕਿਤੇ ਗਿਆ ਹੁੰਦਾ, ਪੁੱਤ ਕਿਤੇ ਝੂਠ ਬੋਲਦਾ ਫਿਰਦਾ। ਪੁੱਤ ਕਿਤੇ ਗਿਆ ਹੁੰਦਾ, ਮਾਂ ਕਿਤੇ ਝੂਠ ਬੋਲਦੀ ਫਿਰਦੀ ਆ। ਘਰ ਵਾਲਾ ਕਿਤੇ ਗਿਆ ਹੁੰਦਾ, ਘਰ ਵਾਲੀ ਕਿਤੇ ਝੂਠ ਬੋਲਦੀ ਫਿਰਦੀ ਆ। ਪ੍ਰਭੂ ਕਹਿੰਦਾ ਇਹਨਾਂ ਸੋਚਾਂ ਨੂੰ ਬਦਲੋ। ਹਾਲੇਲੂਇਆ। ਕਿਹੜਾ ਪਾਸਟਰ ਕਹਿੰਦਾ ਵੀ ਇਦਾਂ ਕਰੋ ਭਈ? ਮੈਂ ਤੇ ਕਹਿੰਦਾ ਨਹੀਂ, ਪਾਸਟਰ ਹਦਾਇਤ ਨੇ ਤੇ ਕਿਹਾ ਨਹੀਂ, ਬਾਈਬਲ ਤੇ ਕਹਿੰਦੀ ਨਹੀਂ, ਫਿਰ ਜਿਹੜੇ ਜਿੰਨਾ ਕੋ ਜਾਣੇ ਉਹ ਕਹਿੰਦੇ ਆ। ਹਾਲੇਲੂਇਆ। ਬੋਲੋ।
ਜਿਹੜੀ ਪਰਮੇਸ਼ਰ ਦੇ ਅਨੁਸਾਰ
ਜਿਹੜੀ ਪਰਮੇਸ਼ਰ ਦੇ ਅਨੁਸਾਰ ਸੱਚਾਈ,
ਸੱਚਾਈ ਤੇ ਧਰਮ
ਕਿਹਦੇ ਨਾਲ ਬਦਲਣਾ ਕਿਵੇਂ? ਸੱਚਾਈ ਨਾਲ। ਯਿਸੂ ਮਸੀਹ ਨੇ ਕਿਹਾ, ਉਹ ਕਹਿੰਦੇ ਸੀ ਅਬਰਾਹਮ ਦੀ ਔਲਾਦ ਵਿੱਚੋਂ ਸਾਡੇ 'ਚ ਕੋਈ ਗੁਨਾਹ ਨਹੀਂ। ਉਹ ਕਹਿੰਦਾ ਸੱਚਾਈ ਨੂੰ ਜਾਣੋ, ਸੱਚਾਈ ਤੁਹਾਨੂੰ ਆਜ਼ਾਦ ਕਰੇਗੀ।
ਕਰੇਗੀ, ਧਰਮ
ਅੱਗੇ ਪਰ ਸੱਚਾਈ ਤੇ ਧਰਮ ਦੇ ਨਾਲ, ਪਵਿੱਤਰਤਾਈ ਦੇ ਨਾਲ ਜਿਹੜੀ ਉਤਪਤ ਹੋਈ ਆ,
ਅਤੇ ਪਵਿੱਤਰਤਾਈ ਵਿੱਚ ਉਤਪਤ ਹੋਈ। ਇਸ ਲਈ ਤੁਸੀਂ ਝੂਠ ਨੂੰ ਤਿਆਗ ਕੇ ਝੂਠ ਨੂੰ।
ਕਿਹਨੂੰ ਤਿਆਗਣਾ ਜੀ? ਮੈਂ ਪਹਿਲਾਂ ਬੋਲਿਆ, ਹੋ ਸਕਦਾ ਕਈਆਂ ਨੂੰ ਗੁੱਸਾ ਲੱਗਾ ਹੋਵੇ। ਜਿਹੜਾ ਮਾਂ ਨਾਲ ਝੂਠ ਬੋਲਦਾ, ਮਾਂ ਨੂੰ ਧੋਖਾ ਦਿੰਦਾ। ਜਿਹੜਾ ਪਾਸਟਰ ਨਾਲ ਝੂਠ ਬੋਲਦਾ, ਉਹ ਯਿਸੂ ਮਸੀਹ ਨੂੰ ਤੇ ਪਾਸਟਰ ਨੂੰ ਧੋਖਾ ਦਿੰਦਾ। ਜਿਹੜਾ ਟੀਚਰ ਨਾਲ ਧੋਖਾ, ਜਿਹੜਾ ਟੀਚਰ ਨੂੰ ਝੂਠ ਬੋਲਦਾ, ਆਪਣੇ ਟੀਚਰ ਨੂੰ ਧੋਖਾ ਦਿੰਦਾ। ਜਿਹੜਾ ਆਪਣੇ ਠੇਕੇਦਾਰ ਨਾਲ ਝੂਠ ਬੋਲਦਾ, ਉਹ ਠੇਕੇਦਾਰ ਨੂੰ ਧੋਖਾ ਦਿੰਦਾ। ਅਸੀਂ ਧੋਖੇਬਾਜ਼ ਬਣਨਾ ਕਿ ਮਸੀਹ ਵਧੀਆ ਬਣਨਾ ਹੈ? ਹਾਲੇਲੂਇਆ।
ਹਾਲੇਲੂਇਆ।
ਕਿਹਨੂੰ ਤਿਆਗਣਾ ਆ? ਝੂਠ ਨੂੰ ਤਿਆਗ ਦਿਓ। ਅੱਗੇ
ਹਰੇਕ ਆਪਣੇ ਗੁਆਂਢੀ ਨਾਲ
ਹੁਣ ਕਰਨਾ ਕੀ? ਆਪਣੇ ਗੁਆਂਢੀ ਦੇ ਨਾਲ, ਆਪਣੇ ਗੁਆਂਢੀ ਦੇ ਨਾਲ ਸੱਚ ਬੋਲੋ।
ਸੱਚ ਬੋਲੋ, ਕਿਉਂ ਜੋ ਅਸੀਂ ਇੱਕ ਦੂਜੇ ਦੇ ਅੰਗ ਸੰਗ ਹਾਂ।
ਅਸੀਂ ਇੱਕ ਦੂਜੇ ਦੇ ਅੰਗ ਸੰਗ ਹਾਂ।
ਤੁਸੀਂ ਗੁੱਸੇ ਗੁੱਸੇ ਤਾਂ
ਤੋ ਪ੍ਰਭੂ ਕਹਿੰਦਾ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਚੋਂ ਕੱਢੋ। ਕਿੰਨਾ ਚੀਜ਼ਾਂ ਨੂੰ ਜੀ? ਸਭ ਤੋਂ ਪਹਿਲਾਂ ਪ੍ਰਭੂ ਕਹਿੰਦਾ ਝੂਠ ਨੂੰ ਤਿਆਗੋ। ਕਿਹਨੂੰ ਤਿਆਗੋ ਜੀ? ਵੇਖੋ, ਮੇਰੇ ਕਰਕੇ ਨਹੀਂ, ਕਿਸੇ ਜਲੰਧਰ ਵਾਲੇ ਪਾਸਟਰ ਦੇ ਕਰਕੇ ਨਹੀਂ, ਕਿਸੇ ਹੋਰ ਬਿਸ਼ਪ ਕਰਕੇ ਨਹੀਂ, ਬਾਈਬਲ ਦੇ ਕਰਕੇ ਆਪਣੇ ਆਪ ਨੂੰ ਸਹੀ ਕਰਨਾ। ਹਾਲੇਲੂਇਆ।
ਹਾਲੇਲੂਇਆ।
ਬਾਈਬਲ ਦੇ ਕਰਕੇ, ਕਿਸੇ ਵੀ ਸੇਵਕ ਦੇ ਕਰਕੇ ਨਹੀਂ। ਸਾਰੇ ਸੇਵਕ ਦੂਣੇ ਆਦਰ ਦੇ ਯੋਗ ਨੇ। ਯਿਸੂ ਮਸੀਹ ਕਿਹਨੂੰ ਪਿਆਰ ਕਰਦਾ?
ਯਿਸੂ ਮਸੀਹ ਛੋਟਿਆਂ ਨੂੰ ਪਿਆਰ ਕਰਦਾ ਕਿ ਨਹੀਂ? ਯਿਸੂ ਮਸੀਹ ਛੋਟਿਆਂ ਨੂੰ ਜ਼ਿਆਦਾ ਪਿਆਰ ਕਰਦਾ, ਛੋਟੀ ਮੰਡਲੀ ਨੂੰ ਜ਼ਿਆਦਾ ਪਿਆਰ ਕਰਦਾ, ਛੋਟੇ ਝੁੰਡ ਨੂੰ ਜ਼ਿਆਦਾ ਪਿਆਰ ਕਰਦਾ। ਹਾਲੇਲੂਇਆ।
ਹਾਲੇਲੂਇਆ।
ਜਿਹੜੀਆਂ ਚੀਜ਼ਾਂ ਯਿਸੂ ਕਰਦਾ ਅਸੀਂ ਕਰਨੀਆਂ ਸਿੱਖੀਏ। ਜਿਹੜੇ ਕੰਮ ਯਿਸੂ ਕਰਦਾ ਉਹਨੂੰ ਆਪਾਂ ਛੱਡ ਦਿੱਤਾ ਤਾਂ ਅਸੀਂ ਹੋਰ ਕੰਮ ਕਰਦੇ ਹਾਂ ਜਿਹੜੇ ਯਿਸੂ ਨੂੰ ਕਬੂਲ ਨਹੀਂ ਤੇ ਜਿਹੜੇ ਯਿਸੂ ਨੂੰ ਮੰਨਣ ਚ ਨਹੀਂ ਆਉਂਦੇ। ਅੱਗੇ
ਤੁਸੀਂ ਗੁੱਸੇ ਤਾਂ ਹੋਵੋ।
ਹੁਣ ਖੁਦਾਵੰਦ ਕਹਿੰਦਾ ਗੁੱਸਾ ਹਰ ਇੱਕ ਚ ਹੁੰਦਾ। ਪ੍ਰਭੂ ਨੂੰ ਗੁੱਸਾ ਆਇਆ? ਧਿਆਨ ਨਾਲ ਸੁਣੋ, ਉੱਪਰ ਦੇਖੋ, ਪ੍ਰਭੂ ਨੂੰ ਗੁੱਸਾ ਆਇਆ ਸੀ ਕਿੱਥੇ ਭਲਾ? ਜਦੋਂ ਹੈਕਲ ਚ ਗਏ। ਜਦੋਂ ਹੈਕਲ ਚ ਗਏ, ਮੰਦਰ ਹੀ ਲਿਖਿਆ ਇੰਗਲਿਸ਼ ਦੀ ਬਾਈਬਲ, ਜਦੋਂ ਮੰਦਰ ਚ ਗਏ ਕਿਉਂ ਆਇਆ? ਕਿਉਂ ਆਇਆ ਗੁੱਸਾ? ਪ੍ਰਭੂ ਨੂੰ ਤਾਂ ਗੁੱਸਾ ਆਉਂਦਾ ਹੀ ਨਹੀਂ। ਪ੍ਰਭੂ ਨੇ ਜੋ ਹੈਕਲ 'ਚ ਹੋਣਾ ਚਾਹੀਦਾ ਸੀ ਨਹੀਂ ਹੋ ਰਿਹਾ, ਉਲਟਾ ਹੋ ਰਿਹਾ ਸੀ, ਤੇ ਯਿਸੂ ਮਸੀਹ ਨੂੰ ਵੀ ਗੁੱਸਾ ਆਇਆ।
ਆਇਆ।
ਹਾਲੇਲੂਇਆ।
ਹਾਲੇਲੂਇਆ।
ਉਹਨੇ ਕਿਹਾ ਇਹ ਮੇਰੇ ਪਿਤਾ ਦੇ ਘਰ ਨੂੰ ਤੂੰ ਡਾਕੂਆਂ ਦੀ ਖੋਹ ਬਣਾ ਦਿੱਤਾ, ਤੁਸੀਂ ਵਪਾਰ ਕਰਨਾ ਸ਼ੁਰੂ ਕਰ ਦਿੱਤਾ, ਤੁਸੀਂ ਵਣਜ ਕਰਨਾ ਸ਼ੁਰੂ ਕਰ ਦਿੱਤਾ। ਚਰਚ ਵਪਾਰ ਦੇ ਢੰਗ ਨਹੀਂ, ਮਿਨਿਸਟਰੀਆਂ ਵਪਾਰ ਦਾ ਢੰਗ ਨਹੀਂ, ਕਾਰੋਬਾਰ ਨਹੀਂ ਚਲਾਉਣੇ, ਲੋਕਾਂ ਨੂੰ ਬਚਾਉਣ ਦਾ ਢੰਗ ਆ ਮਿਨਿਸਟਰੀਆਂ। ਚਰਚ ਨਾਂ ਹੀ ਬਦਲੀ ਹੋਇਆ ਨਾ। ਕੇਪੀ ਯੂਹੰਨਾ ਨੇ ਇੰਨੇ ਚਰਚ ਖੋਲੇ, ਉਹਨਾਂ ਨੂੰ ਚਰਚ ਨੂੰ ਚਰਚ ਕਿਹਾ। ਹਾਲੇਲੂਇਆ।
ਹਾਲੇਲੂਇਆ।
ਚਰਚ ਸੌ ਵੀ ਆ, ਉਹਨੂੰ ਚਰਚ ਕਹਿਣਾ। ਕਿਸੇ ਦੇ ਪਿੱਛੇ ਲਾ ਕੇ ਬੋਲੀ ਨਹੀਂ ਖਰਾਬ ਕਰਨੀ। ਸਾਡੇ ਚਰਚ ਜਿੰਨੇ ਵੀ ਚੱਲਦੇ Yehowah Nissi ਨੇ ਚਰਚ ਕਹਿੰਦੇ, ਕਦੇ ਬ੍ਰਾਂਚ ਨਹੀਂ ਕਹਿੰਦੇ, ਤੇ ਨਾ ਕਹਿਣਾ। Hallelujah, Hallelujah, Hallelujah.
Hallelujah. Hallelujah. Hallelujah.
ਤੋ ਖੁਦਾਵੰਦ ਦੇ ਕਲਾਮ ਚੋਂ ਕੁਲਸੀਆਂ ਤਿੰਨ ਨੌ ਤੇ ਦਸ ਆਇਤ ਨੂੰ ਪੜਾਂਗੇ। ਅੱਜ ਅਸੀਂ ਸਿੱਖ ਰਹੇ ਹਾਂ, ਅਸੀਂ ਪੁਰਾਣੀ ਇਨਸਾਨੀਅਤ ਨੂੰ ਲਾਹੁਣਾ ਤੇ ਨਵੀਂ ਇਨਸਾਨੀਅਤ ਨੂੰ ਕੀ ਕਰਨਾ ਹੈ? ਪਹਿਨਣਾ। ਕਿਵੇਂ ਅਸੀਂ ਕਿਵੇਂ ਅਸੀਂ ਲੱਗੀ ਕਣਕ ਤੇ ਚੰਗੀ ਕਣਕ ਕਿਵੇਂ ਪਾਵਾਂਗੇ? ਖਰਾਬ ਹੋ ਜਾਏਗੀ। ਮਾੜੇ ਸੁਭਾਅ 'ਚ ਕਿਵੇਂ ਖੁਦਾਵੰਦ ਸਾਨੂੰ ਚੰਗਾ ਸਮਝੇਗਾ? ਉਹ ਖੁਦਾ ਸਾਨੂੰ ਚੰਗਾ ਨਹੀਂ ਸਮਝੇਗਾ। ਮੇਰੀ ਗੱਲ ਸੁਣੋ, ਇਹ ਪ੍ਰਚਾਰ ਮੇਰੇ ਲਈ ਵੀ ਉਹਨਾਂ, ਪ੍ਰਚਾਰ ਅਪੋਸਟਲਾਂ ਲਈ ਵੀ ਉਹਨਾਂ। ਇਹ ਨਹੀਂ ਵੀ ਉਹ ਜ਼ਿਆਦਾ ਚ ਬੋਲ ਜਾਣ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਫਰਕ ਉਹਨਾਂ ਨੂੰ ਵੀ ਆ। ਜੇ ਸਹੀ ਨਾ ਬੋਲਿਆ ਉਹਨਾਂ ਤੇ ਉਹਨਾਂ ਤੋਂ ਵੀ ਖੁਦਾ ਨੇ ਲੇਖਾ ਲੈਣਾ, ਸਾਡੇ ਤੋਂ ਥੋੜਾ ਲੈਣਾ ਤੇ ਉਹਨਾਂ ਕੋਲ ਜ਼ਿਆਦਾ ਲੈਣਾ ਜੇ। ਹਾਲੇਲੂਇਆ, ਹਾਲੇਲੂਇਆ। ਅੱਗੇ
ਇੱਕ ਦੂਜੇ ਨਾਲ ਝੂਠ ਨਾ ਮਾਰੋ।
ਹੁਣ ਕੀ ਕਹਿੰਦਾ ਖੁਦਾਵੰਦ ਖੁਦਾ? ਇੱਕ ਦੂਜੇ ਨਾਲ ਜੇ ਬੰਦਗੀ ਤੇ ਜਾਣਾ, ਸੱਚ ਦੱਸੋ ਮੈਂ ਬੰਦਗੀ ਤੇ ਜਾਣਾ, ਜਿੱਥੇ ਜਾਣਾ ਪੱਕੇ ਜਾਓ, ਤੇ ਕਿਸੇ ਨੂੰ ਧੋਖਾ ਕਿਉਂ ਦੇਣਾ?
ਝੂਠ ਨਾ ਮਾਰੋ,
ਕਹਿੰਦਾ ਝੂਠ ਨਾ ਮਾਰੋ।
ਨਾ ਮਾਰੋ।
ਵੇਖੋ ਤੁਹਾਡੇ ਘਰਾਂ 'ਚ ਤੁਹਾਡੇ ਕੋਲ ਨਾ ਬੱਚਿਆਂ ਕੋਲ ਬਾਈਬਲਾਂ ਐਟਾਂ ਨੋਟ ਕਰਕੇ ਜਾਇਓ। ਉੱਥੇ ਲਾਸਟ 'ਚ ਕਿਹਾ ਸੀ ਝੂਠ ਨਾ ਮਾਰੋ, ਇੱਥੇ ਸਟਾਰਟਿੰਗ 'ਚ ਕਿਹਾ ਝੂਠ ਨਾ ਮਾਰੋ, ਕਿਉਂਕਿ ਮੇਰਾ ਯਿਸੂ ਝੂਠ ਨੂੰ ਪਸੰਦ ਨਹੀਂ ਕਰਦਾ।
ਨਹੀਂ ਕਰਦਾ।
ਸਾਰੇ ਚੇਲਿਆਂ ਨੂੰ ਯਿਸੂ ਮਸੀਹ ਨੇ ਚੰਗਾ ਕਿਹਾ।
ਸਾਰਿਆਂ ਨੂੰ ਤਿਮੋਥਿਉਸ ਨੂੰ ਆਪਣਾ ਬੇਟਾ ਸਮਝ ਕੇ ਉਹ ਮੱਤ ਦਿੰਦਾ, ਉਹ ਸਮਝਾਉਂਦਾ, ਪਰ ਕਹਿੰਦਾ ਸਿਕੰਦਰ ਠਟਿਆਰੇ ਕੋਲੋਂ ਬਚ ਕੇ ਰਹੀਂ, ਸਿਕੰਦਰ ਸਠਿਆਰੇ ਕੋਲੋਂ ਬਚ ਕੇ ਰਹੀਂ, ਉਹਨੇ ਮੇਰੇ ਨਾਲ ਛਲ ਕੀਤਾ। ਇੱਕ ਛਲ ਝੂਠ ਨੂੰ ਖੁਦਾ ਕਦੇ ਵੀ ਪਸੰਦ ਨਹੀਂ ਕਰਦਾ। ਹਾਲੇਲੂਇਆ।
ਹਾਲੇਲੂਇਆ।
ਅੱਗੇ
ਕਿਉਂ ਜੋ ਤੁਸਾਂ ਪੁਰਾਣੀ ਇਨਸਾਨੀਅਤ ਨੂੰ
ਵਚਨ ਦਾ ਟੌਪਿਕ ਅਸਲ ਆ, ਨਵੀਂ ਨੂੰ ਪਹਿਨ ਲਓ, ਪੁਰਾਣੀ ਨੂੰ ਪੁਰਾਣੀ ਨੂੰ ਲਾਹ ਦਿਓ ਤੇ ਨਵੀਂ ਨੂੰ ਪਹਿਨ ਲਓ। ਅੱਗੇ
ਉਹਦੀਆਂ ਕਰਨੀਆਂ ਸਣੇ ਲਾਹ ਸੁੱਟਿਆ ਅਤੇ ਨਵੀਂ ਨਵੀਂ ਨੂੰ ਪਹਿਨ ਲਿਆ, ਜੋ ਪੂਰਬ ਗਿਆਨ ਲਈ ਆਪਣੇ ਕਰਤਾਰ ਦੇ ਸਰੂਪ ਦੇ ਉੱਤੇ ਨਵੀਂ ਬਣਾਈ ਜਾਂਦੀ ਹੈ।
ਹਾਂ ਹਾਂ ਬੜੇ ਧਿਆਨ ਨਾਲ ਸੁਣੋ, ਮੈਂ ਜਿੰਨੀਆਂ ਵੀ ਵਰਸਾਂ ਪੜ੍ਹਨੀਆਂ, ਪੁਰਾਣੇ ਨੂੰ ਲਾਹੁਣਾ ਤੇ ਨਵੇਂ ਨੂੰ ਪਹਿਨਣਾ। ਦਰਅਸਲ ਸਾਡੇ ਕਿੱਲ ਤੋਂ ਕੈਲੰਡਰ ਬਦਲਦਾ, ਸਾਡੀ ਸੋਚ ਨਹੀਂ ਬਦਲਦੀ ਮਸੀਹਾਂ ਦੀ ਜ਼ਿਆਦਾ ਲੱਗਦਾ। ਅਸੀਂ ਬੈਠੇ ਇਕੱਠੇ ਹੁੰਦੇ ਹਾਂ, ਵਿਰੋਧ ਸਾਡੇ 'ਚ ਪੂਰਾ ਹੁੰਦਾ। ਹਾਲੇਲੂਇਆ। ਵਿਰੋਧ ਅਸੀਂ ਪੂਰਾ ਕਰਦੇ ਹਾਂ। ਪਾਸਟਰ ਦੇ ਵੀ ਪ- ਇਕੱਠੇ ਬੈਠੇ ਹੁੰਦੇ ਤੇ ਪ੍ਰਾ- ਪਾਸਟਰ ਦੇ ਵਿਰੁੱਧ ਵੀ ਬੋਲਦੇ ਹੁੰਦੇ ਆ। ਹਾਲੇਲੂਇਆ।
ਹਾਲੇਲੂਇਆ।
ਕੀ ਤੁਹਾਡਾ ਯਿਸੂ ਪੱਚੀ ਛੇ ਮੰਨਦਾ ਕਿ ਤੁਸੀਂ ਇਹੋ ਜਿਹੇ ਰਹੋ? ਤੁਹਾਡਾ ਤੇ ਮੇਰਾ ਯਿਸੂ ਤੁਹਾਨੂੰ ਤੇ ਮੈਨੂੰ ਬਦਲਣਾ ਨਹੀਂ ਚਾਹੁੰਦਾ, ਉਹ ਤੇ ਬਦਲਣਾ ਚਾਹੁੰਦਾ। ਦਿਨ ਸਾਲ ਬਦਲਿਆ ਤੇ ਤੁਸੀਂ ਤੇ ਮੈਂ ਵੀ ਬਦਲਾਂ। ਹਾਲੇਲੂਇਆ।
ਹਾਲੇਲੂਇਆ।
ਅਸੀਂ ਬਦਲੀਏ, ਸੋਚ ਬਦਲੋ। ਇਨਸਾਨ ਕਿਵੇਂ ਬਦਲਦਾ? ਇਨਸਾਨ ਆਪਣੇ ਆਪ ਨੂੰ ਜਦੋਂ ਬਦਲਣਾ ਸ਼ੁਰੂ ਕਰੇ ਤੇ ਫੇਰ ਇਨਸਾਨ ਬਦਲਦਾ, ਕਿਸੇ ਦੇ ਕਹਿਣ 'ਚ ਨਹੀਂ ਬਦਲਦਾ। ਮੈਂ ਕਹਾਂ ਸਾਰੇ ਬਪਤਿਸਮਾ ਲੈ ਲਓ, ਬਿਲਕੁਲ ਤੁਸੀਂ ਲੈਣਾ ਨਹੀਂ। ਜੇ ਕਲਾਮ ਨਾ ਤੁਹਾਨੂੰ ਬਦਲੇ, ਜੇ ਤੁਸੀਂ ਖੁਦ ਨਾ ਬਦਲੋ ਤੇ ਕਦੇ ਬਪਤਿਸਮਾ ਤੁਸੀਂ ਲੈ ਨਹੀਂ ਸਕਦੇ। ਪਹਿਲਾਂ ਆਪਣੇ ਆਪ ਨੂੰ ਬਦਲਣਾ ਹੁੰਦਾ। ਮੰਨ ਲਓ ਤੁਹਾਨੂੰ ਜੀ ਕਹਿਣ ਦੀ ਆਦਤ ਨਹੀਂ, ਇਹ ਦਵਾਈ ਤਾਂ ਨਹੀਂ ਤੁਹਾਨੂੰ ਦੇਣੀ ਆ ਵੀ ਦਵਾਈ ਦਵਾਂਗੇ ਤੁਸੀਂ ਜੀ ਕਹੋਗੇ, ਤੁਹਾਨੂੰ ਖੁਦ ਜੀ ਕਹਿਣ ਦੀ ਆਦਤ ਪਾਉਣੀ ਪੈਣੀ ਹੈ। ਤੁਸੀਂ ਦੁਆ ਨਹੀਂ ਕਰਦੇ, ਤੁਹਾਨੂੰ ਖੁਦ ਦੁਆ ਕਰਨ ਦੀ ਆਦਤ ਪਾਉਣੀ ਪੈਣੀ ਹੈ। ਤੁਸੀਂ ਚਰਚ ਨਹੀਂ ਟਾਈਮ ਨਾਲ ਆਉਂਦੇ। ਮੈਂ ਖੁਸ਼ ਬਹੁਤ ਹਾਂ, ਪਰ ਮੈਂ ਉਹਨਾਂ ਤੋਂ ਪਰੇਸ਼ਾਨ ਵੀ ਬਹੁਤ ਹਾਂ ਵੀ ਇੱਕ ਜੀ ਇੱਕ ਜੀ ਜੈਂਟਲਮੈਨ ਬਣ ਕੇ ਪੂਰੇ ਟਾਈਮ ਨਾਲ ਜਾਵੇ ਤੇ ਬਾਕੀ ਅਸੀਂ ਲੇਟ ਆਈਏ। ਇਹ ਕਿਹੋ ਜਿਹਾ ਮਸੀਹ ਹੋ ਗਿਆ ਵੀ ਜਿਹੜਾ ਕਿਤੇ ਮਸੀਹ ਆ ਉਹ ਇੱਥੇ ਵੀ ਮਸੀਹ ਉਹੋ ਜਿਹਾ ਹੀ ਆ। ਹਾਲੇਲੂਇਆ। ਇੱਥੇ ਵੀ ਮਸੀਹ ਉਹੋ ਜਿਹਾ ਹੀ ਆ। ਜਿੰਨੇ ਤੁਹਾਨੂੰ ਕੋਠੀਆਂ 'ਚ ਵਾੜ ਦਿੱਤਾ ਉਹ ਮਸੀਹ ਇੱਥੇ ਆ। ਜਿੰਨੇ ਤੁਹਾਨੂੰ ਪੁੱਤ ਪੋਤਰੀਆਂ ਦਿੱਤੇ ਉਹ ਮਸੀਹ ਇੱਥੇ ਆ। ਮੈਨੂੰ ਦੂਜੇ ਮਸੀਹ ਦਾ ਤੇ ਪਤਾ ਨਹੀਂ ਵੀ ਕਿੱਥੇ ਹੈਗਾ। ਹਾਲੇਲੂਇਆ। ਪਿਛੋਕੜ ਦੇਖੋ ਆਪਣੀ ਭੈਣੋ ਭਰਾਵੋ, ਜਿਸ ਬਿਲਡਿੰਗ 'ਚ ਤੁਸੀਂ ਬੈਠੇ ਹੋ, ਇਸ ਬਿਲਡਿੰਗ ਨੇ ਤੁਹਾਨੂੰ ਕਿੰਨੀਆਂ ਤਰੱਕੀਆਂ ਬਖਸ਼ੀਆਂ। ਤੁਹਾਨੂੰ ਪਤਾ ਨਹੀਂ ਸੀ ਅਸੀਂ ਆਉਣੇ ਆ, ਤੁਹਾਨੂੰ ਪਤਾ ਨਹੀਂ ਸੀ ਇਹ ਕੁਝ ਮਿਲਣਾ। ਉਦੋਂ ਤੇ ਹੈ ਹੀ ਨਹੀਂ ਸੀ ਕਿਤੇ ਇੰਨੇ ਮਸੀਹ ਜਿੰਨੇ ਹੁਣ ਬਣਾ ਬੈਠੇ ਹਾਂ ਅਸੀਂ। ਹਾਲੇਲੂਇਆ। ਪੁਰਾਣੀ ਇਨਸਾਨੀਅਤ ਨੂੰ ਲਾਹ ਸਟੋ ਤੇ ਨਵੀਂ ਇਨਸਾਨੀਅਤ ਨੂੰ ਕੀ ਕਰੋ? ਪਹਿਨ ਲਓ।
ਪਹਿਨ ਲਓ,
ਪੁਰਾਣੀ ਇਨਸਾਨੀਅਤ ਕਿਵੇਂ ਲੱਥੇਗੀ? ਪੁਰਾਣੀ ਇਨਸਾਨੀਅਤ ਗੱਲਾਂ ਨਾਲ ਨਹੀਂ ਲੱਥੇਗੀ। ਪੁਰਾਣੀ ਇਨਸਾਨੀਅਤ ਤੁਹਾਨੂੰ ਲਾਹੁਣ ਦੇ ਲਈ ਪ੍ਰਾਰਥਨਾ 'ਚ ਵਧਣਾ ਪਵੇਗਾ, ਪਵਿੱਤਰ ਆਤਮਾ ਦੇ ਨਾਲ ਭਰਨਾ ਪਵੇਗਾ। ਤੋ ਖੁਦਾਵੰਦ ਖੁਦਾ ਦੇ ਕਲਾਮ 'ਚ ਦੋ ਵਰਸਾਂ ਆਈਆਂ ਨੇ, ਝੂਠ ਨੂੰ ਤਿਆਗਣਾ ਪਵੇਗਾ, ਝੂਠ ਨੂੰ ਤਿਆਗਣਾ ਪਵੇਗਾ।
ਤਿਆਗਣਾ ਪੜੇਗਾ।
ਹੁਣ ਕਿੰਨੇ ਯਹੂਦਾ ਇਸ਼ਕਰਯੋਤੀ ਨੇ ਕੀ ਕੀਤਾ? ਸੱਚ ਬੋਲਿਆ ਸੀ? ਪ੍ਰਭੂ ਨੇ ਝੂਠ ਬੋਲਿਆ ਸੀ? ਵਲਸ਼ਲ ਕੀਤਾ, ਝੂਠ ਬੋਲਿਆ। ਕਹਿੰਦਾ ਤੂੰ ਕਿੱਥੋਂ ਆਇਆ? ਹੁਣ ਗੇਹਜੀ ਨੇ ਗੇਹਜੀ ਨੇ ਕੀ ਅਲੀਸ਼ਾ ਨਾਲ ਸੱਚ ਬੋਲਿਆ ਸੀ, ਝੂਠ ਬੋਲਿਆ ਸੀ? ਉਹ ਕਹਿੰਦਾ ਕਿੱਥੋਂ ਆਇਆ? ਕਹਿੰਦਾ ਘੁੰਮ ਫਿਰ ਕੇ ਆਇਆ। ਗੁਰੂ ਨਾਲ ਕਦੇ ਤੁਸੀਂ ਧੋਖਾ ਕਰੋਗੇ ਤੇ ਧੋਖੇਬਾਜ਼ ਗਿਣੇ ਜਾਓਗੇ। ਹਾਲੇਲੂਇਆ।
ਹਾਲੇਲੂਇਆ।
ਗੇਹਜੀ ਨੂੰ ਨਹੀਂ ਪਤਾ ਮੇਰਾ ਜਿਹੜਾ ਗੁਰੂ ਅਲੀਸ਼ਾ ਵਾ, ਉਹ ਤੇ ਬਹੁਤ ਦਿਲਾਂ ਦੀਆਂ ਜਾਣਨ ਵਾਲਾ ਹੈ। ਅੱਜ ਕਲਾਮ ਇਹ ਕਹਿਣਾ ਚਾਹੁੰਦਾ, ਕੈਲੰਡਰ ਤੇ ਦਹਾਂ ਦਾ ਵੀ ਮਿਲ ਜਾਣਾ, ਕੈਲੰਡਰ ਸੌ ਦਾ ਵੀ ਮਿਲ ਜਾਣਾ, ਕੈਲੰਡਰ ਪੰਜਾਹ ਦਾ ਵੀ ਮਿਲ ਜਾਣਾ। ਕੈਲੰਡਰ ਤਰੀਕ ਦੱਸੇਗਾ। ਕੈਲੰਡਰ ਨੇ ਤਰੀਕ ਦੱਸਣੀ ਆ ਕਿ ਤੁਸੀਂ ਪੱਚੀ ਵਿੱਚ ਤੋਂ ਛੱਬੀ ਚ ਆ ਗਏ। ਹੁਣ ਦਿਲ ਨੂੰ ਕਿਵੇਂ ਸਾਫ਼ ਕਰੋਗੇ? ਦਿਲ ਨੂੰ ਕਿਵੇਂ ਸਾਫ਼ ਹੋਣਾ ਆ? ਦਿਲ ਨੂੰ ਤੁਸੀਂ ਦੁਆ ਪ੍ਰਾਰਥਨਾ ਵਾਲੇ ਬਣੋ ਜਿਨ੍ਹਾਂ ਤੋਬਾ ਨਹੀਂ ਕੀਤੀ। ਤੋਬਾ ਕਰਨ ਤੋਂ ਬਾਅਦ ਇੱਕ ਜਿਹੜਾ ਕਿ ਇਹ ਨਹੀਂ ਫਾਰਮੈਲਿਟੀ ਪੂਰੀ ਕਰਤੀ ਤੇ ਚਰਚ ਹੀ ਨਹੀਂ ਆਉਣਾ। ਤੁਹਾਨੂੰ ਸੱਤ ਚੀਜ਼ਾਂ ਕਰਨੀਆਂ ਪੈਣੀਆਂ: ਤੋਬਾ ਕਰਨੀ, ਬਪਤਿਸਮਾ ਲੈਣਾ, ਕੱਬੀ ਪੀੜ੍ਹੀ ਤੋਂ ਬਚ ਕੇ ਰਹਿਣਾ, ਉਸ ਤੋਂ ਬਾਅਦ ਪ੍ਰਭੂ ਭੋਜਨ ਲੈਣਾ ਆ, ਲਗਾਤਾਰ ਪ੍ਰਾਰਥਨਾ 'ਚ ਰਹਿਣਾ, ਰਸੂਲਾਂ ਦੀ ਸੰਗਤੀ ਕਰਨੀ ਆ। ਤੋ ਸੱਤ ਚੀਜ਼ਾਂ ਸਾਡੀ ਜ਼ਿੰਦਗੀ 'ਚ ਨਹੀਂ ਹੁੰਦੀਆਂ ਤਾਂ ਅਸੀਂ ਕੰਪਲੀਟ ਅਜੇ ਵਿਸ਼ਵਾਸੀ ਨਹੀਂ ਬਣੇ। ਉਹ ਗਿਣਨੀਆਂ, ਤੁਹਾਨੂੰ ਪੂਰਾ ਕਰਨਾ। ਹੁਣ ਖੁਦਾਵੰਦ ਖੁਦਾ ਦੇ ਕਲਾਮ ਤੋਂ ਸਿੱਖ ਰਹੇ ਹਾਂ, ਪੁਰਾਣੀ ਇਨਸਾਨੀਅਤ ਨੂੰ ਲਾਹ ਸੁੱਟੋ। ਅੱਜ ਅਸੀਂ ਆਪਣੇ, ਚਲੋ ਪਾਸਟਰ ਦੀ ਗੱਲ ਤੁਸੀਂ ਛੱਡੋ, ਹੋ ਸਕਦਾ ਗੱਲ ਤੋਂ ਤੁਹਾਨੂੰ ਗੁੱਸਾ ਆਉਂਦਾ ਹੋਵੇ ਵੀ ਕਿਸੇ ਦੇ ਬੱਚੇ ਨੂੰ ਕਹੀਏ ਵੀ ਉਹਨੂੰ ਚ- ਸਹੀ ਕਰ ਲਾ, ਜੇ ਕਿਸੇ ਦੀ ਬੇਟੀ ਨੂੰ ਕਹੀਏ ਵੀ ਇਹ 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 ਚੰਗੀ ਤਰ੍ਹਾਂ ਚਰਚ ਚ ਆਵੇ, ਉਹਨਾਂ ਗੁੱਸਾ ਕਰਨਾ ਹੈ ਨਾ ਕਿ ਜਿੱਥੇ ਪੁੱਛਦਾ ਹੀ ਕੋਈ ਨਹੀਂ, ਉੱਥੇ ਗੁੱਸਾ ਵੀ ਕੋਈ ਨਹੀਂ ਵੀ ਕੌਣ ਆਇਆ, ਕੌਣ ਗਿਆ, ਕੀ ਹੋ ਰਿਹਾ, ਕੀ ਨਹੀਂ, ਉੱਥੇ ਗੁੱਸਾ ਕਾਹਦਾ? ਹਾਲੇਲੂਇਆ। ਆਪਣੇ ਮਾਂ ਪਿਓ ਨਾਲ ਤਾਂ ਸਹੀ ਰਹਿਣਾ ਚਾਹੀਦਾ ਕਿ ਨਹੀਂਗਾ? ਆਪਣੇ ਮਾਂ ਪਿਓ ਨਾਲ ਜਵਾਨ ਬੱਚੇ ਸਹੀ ਰਹਿਣ, ਜਿੱਥੇ ਵੀ ਜਾਂਦੇ ਮਾਂ ਪਿਓ ਨੂੰ ਦੱਸ ਕੇ ਜਾਣ। ਜਿੱਥੇ ਨੌਜਵਾਨ ਬੇਟੀਆਂ ਜਾਂਦੀਆਂ, ਆਪਣੇ ਮਾਂ ਪਿਓ ਨੂੰ ਦੱਸ ਕੇ ਜਾਣ। ਇਹ ਤੇ ਗੱਲ ਸਹੀ ਹੈ ਨਾ? ਤੇ ਫਿਰ ਇਹਦੋਂ ਅੱਗੇ ਤੁਸੀਂ ਵੱਧਦੇ ਜਾਓ, ਫਿਰ ਸਾਰਾ ਸਿਸਟਮ ਸੈੱਟ ਹੋ ਜਾਏਗਾ, ਸਾਰਾ ਸਿਸਟਮ ਫਿਰ ਸਾਡਾ ਸੈੱਟ ਹੋ ਜਾਏਗਾ। ਤੋ ਖੁਦਾਵੰਦ ਦਾ ਪਾਕ ਕਲਾਮ ਸਾਨੂੰ ਅੱਜ ਦੱਸ ਰਿਹਾ, ਪੁਰਾਣੀ ਇਨਸਾਨੀਅਤ ਨੂੰ ਲਾਹੁਣਾ ਤੇ ਨਵੀਂ ਇਨਸਾਨੀਅਤ ਨੂੰ ਪਹਿਨਣਾ। ਖੁਦਾਵੰਦ ਸਾਨੂੰ ਨਵਾਂ ਹੀ ਸਭ ਕੁਝ ਦਿੰਦਾ ਹੈ, ਨਵਾਂ ਦਿਨ, ਨਵਾਂ ਸਾਲ। ਤੇ ਖੁਦਾਵੰਦ ਕਹਿੰਦਾ ਤੁਹਾਨੂੰ ਮੈਂ ਹੁਣ ਨਵਾਂ ਦਿਲ ਤੇ ਨਵਾਂ ਆਤਮਾ ਦਵਾਂਗਾ। ਹਿਜ਼ਕੀਅਲ ਚੈਪਟਰ ਛੱਤੀ, ਹਿਜ਼ਕੀਅਲ ਦੀ ਕਿਤਾਬ ਛੱਤੀ ਚੈਪਟਰ ਚ ਜਾਓ, ਪੱਚੀ ਛੱਬੀ ਆਇਤ ਵਿੱਚ ਲਿਖਿਆ ਨਵਾਂ ਦਿਲ ਤੇ ਨਵਾਂ ਆਤਮਾ। ਪ੍ਰਭੂ ਕਹਿੰਦਾ ਮੈਂ ਅੰਮ੍ਰਿਤ ਜਲ ਛਿੜਕਾਵਾਂਗਾ ਤੁਹਾਡੇ ਉੱਤੇ, ਤੁਹਾਡੀ ਅਸ਼ੁੱਧਤਾ ਨੂੰ ਸ਼ੁੱਧ ਹੋ ਜਾਓਗੇ, ਤੁਹਾਨੂੰ ਮੈਂ ਨਵਾਂ ਆਤਮਾ ਦਵਾਂਗਾ ਤੇ ਨਵਾਂ ਦਿਲ ਦਵਾਂਗਾ ਤੇ ਪੱਥਰ ਦਿਲ ਤੁਹਾਡੇ ਚੋਂ ਕੱਢ ਕੇ ਤੇ ਤੁਹਾਨੂੰ ਮਾਸ ਦਾ ਦਿਲ ਭਰ ਦਾਂਗਾ। ਪੱਥਰ ਦਿਲ, ਕਈ ਵਾਰੀ ਭਰਾ ਭਰਾ ਨਾਲ ਪੱਥਰ ਦਿਲ ਹੋ ਜਾਂਦੇ ਆ, ਭੈਣਾਂ ਭੈਣਾਂ ਨਾਲ ਪੱਥਰ ਦਿਲ ਹੋ ਜਾਂਦੀਆਂ ਨੇ, ਗੁਆਂਢੀ ਗੁਆਂਢੀ ਨਾਲ ਪੱਥਰ ਦਿਲ ਹੋ ਜਾਂਦਾ। ਅਸੀਂ ਕਹਿੰਦੇ ਮਸੀਹ ਨੂੰ ਮੰਨਦੇ ਆ। ਹਾਲੇਲੂਇਆ।
ਸੰਗਤੀ ਦੀ ਗੱਲ ਕੋਈ ਨਹੀਂ ਹੈਗੀ, ਸੰਗਤੀ ਜਿੱਥੇ ਮਰਜ਼ੀ ਕਿਸੇ ਦਾ ਮਨ ਕਰੇ, ਪਰ ਪ੍ਰਭੂ ਵਾਲੇ ਗੁਣ ਤੇ ਹੋਣ ਸਾਡੇ ਵਿੱਚ। ਹਾਲੇਲੂਇਆ। ਗੱਲ ਸੰਗਤੀ ਦੀ ਨਹੀਂ, ਕਿਤੇ ਤੇ ਕਿਤੇ ਕਿਸੇ ਨੇ ਸੰਗਤ ਕਰਨੀ ਆ, ਉਹਦੀ ਗੱਲ ਨਹੀਂ ਹੈਗੀ। ਗੱਲ ਹੈ ਕਿ ਸਾਡੇ ਵਿੱਚੋਂ ਫਿਰ ਪ੍ਰਭੂ ਵਾਲੇ ਗੱਲਾਂ ਵੀ ਤਾਂ ਨਿਕਲਣ, ਪ੍ਰਭੂ ਵਾਲੇ ਤਰੀਕੇ ਵੀ ਸਾਡੀ ਜ਼ਿੰਦਗੀ 'ਚ ਹੋਣ, ਪ੍ਰਭੂ ਵਾਲੇ ਗੁਣ ਵੀ ਸਾਡੀ ਜ਼ਿੰਦਗੀ 'ਚ ਹੋਣ, ਪ੍ਰਭੂ ਵਾਲੇ ਸੁਭਾਅ ਨਾਲ ਕੋਲ ਸਾਡਾ ਸੁਭਾਅ ਵੀ ਤੇ ਮੈਚ ਕਰਦਾ ਹੋਵੇ। ਹਿਜ਼ਕੀਅਲ ਚੈਪਟਰ ਛੱਤੀ ਦੀ ਪੱਚੀ ਛੱਬੀ।
ਤਦੋਂ ਤੁਹਾਡੇ ਉੱਤੇ ਨਿਰਮਲ ਜਲ ਛਿੜਕਦਾ ਅਤੇ ਤੁਸੀਂ ਸ਼ੁੱਧ ਹੋਵੋਗੇ,
ਹੂੰ ਹਾਂ ਕਹਿੰਦਾ ਮੈਂ ਤੁਹਾਡੇ ਤੇ ਅੰਮ੍ਰਿਤ ਜਲ ਛਿੜਕਾਂਗਾ, ਤੁਸੀਂ ਸ਼ੁੱਧ ਹੋ ਜਾਓਗੇ।
ਅਤੇ ਮੈਂ ਤੁਹਾਨੂੰ ਤੁਹਾਡੀ ਸਾਰੀ ਅਣਸ਼ੁੱਧ ਅਣਸ਼ੁੱਧਤਾਈ ਤੋਂ ਅਤੇ ਤੁਹਾਡੀਆਂ ਸਾਰੀਆਂ ਮੂਰਤੀਆਂ ਤੋਂ ਤੁਹਾਨੂੰ ਸ਼ੁੱਧ ਕਰਾਂਗਾ,
ਮੈਂ ਤੁਹਾਡੀਆਂ ਮੂਰਤੀਆਂ ਤੋਂ ਤੇ ਅਸ਼ੁੱਧਤਾਈ ਦਾ ਮਤਲਬ ਹੁੰਦਾ ਸ਼ੁੱਧ ਨਾ ਹੋਣਾ। ਅਪਵਿੱਤਰ ਤੇ ਪਵਿੱਤਰ 'ਚ ਬੜਾ ਫਰਕ ਹੁੰਦਾ। ਮੈਂ ਅਸ਼ੁੱਧਤਾਈ ਤੋਂ ਤੁਹਾਨੂੰ ਸ਼ੁੱਧ ਕਰਾਂਗਾ,
ਅਤੇ ਮੈਂ ਤੁਹਾਨੂੰ ਨਵਾਂ ਦਿਲ ਦੇਵਾਂਗਾ
ਮੈਂ ਤੁਹਾਨੂੰ ਨਵਾਂ ਦਿਲ ਦਿਆਂਗਾ।
ਅਤੇ ਨਵਾਂ ਆਤਮਾ।
ਹੁਣ ਪ੍ਰਭੂ ਕਿੰਨੀਆਂ ਚੀਜ਼ਾਂ ਨਵੀਆਂ ਦਿੱਤੀਆਂ ਅੱਜ ਤੁਹਾਨੂੰ, ਹੈਨਾ? ਲੈਣਾ ਸਾਡਾ ਕੰਮ ਆ। ਪਹਿਲੀ ਗੱਲ, ਖੁਦਾ ਨੇ ਤੁਹਾਨੂੰ ਪਿਛਲੇ ਸਾਲ ਬਰਕਤਾਂ ਦਿੱਤੀਆਂ, ਠੀਕ ਆ ਜੀ। ਦੂਸਰਾ, ਤੁਹਾਨੂੰ ਤਾਂ ਸਭ ਤੋਂ ਵੱਡੀ ਬਰਕਤ, ਧਿਆਨ ਨਾਲ ਸੁਣੋ, ਸਭ ਤੋਂ ਵੱਡੀ ਬਰਕਤ ਆ ਜਿਹੜਾ ਇਨਸਾਨ ਫਿਜ਼ੀਕਲ ਫਿੱਟ ਆ। ਹੁਣ ਕਿੰਨੇ ਜਾਣੇ ਹੋ ਜਿਹੜੇ ਲਗਾਤਾਰ ਦਵਾ ਦਵਾਈ ਨਹੀਂ ਖਾਂਦੇ? ਕਿੰਨੇ ਜਾਣੇ ਹੋ ਜਿਹੜੇ ਲਗਾਤਾਰ ਦਵਾਈ ਨਹੀਂ ਖਾਂਦੇ? ਕਦੀ ਕਦੀ ਦੀ ਕੋਈ ਗੱਲ ਨਹੀਂ ਹੁੰਦੀ। ਆਪਣਾ ਹੱਥ ਚੁੱਕੋ ਜਿਹੜੇ ਜਿਹੜੇ ਲਗਾਤਾਰ ਦਵਾਈ ਨਹੀਂ ਖਾਂਦੇ, ਵੀ ਜਿਨ੍ਹਾਂ ਨੂੰ ਦਵਾਈ ਲਗਾਤਾਰ ਲੋੜ ਨਹੀਂ ਪੈਂਦੀ। ਮੇਰੀ ਆਵਾਜ਼ ਧਿਆਨ ਨਾਲ ਸੁਣੋ। ਜਿਹੜੇ ਪੱਕੀ ਦਵਾਈ ਖਾਂਦੇ ਆ ਉਹ ਹੱਥ ਨਾ ਚੁੱਕਿਓ, ਦੂਜੇ ਹੱਥ ਚੁੱਕੋ ਜਿਹੜੇ ਦਵਾਈ ਨਹੀਂ ਖਾਂਦੇ। ਤੁਹਾਨੂੰ ਖੁਦਾ ਨੇ ਬਿਮਾਰ ਹੀ ਨਹੀਂ ਹੋਣ ਦਿੱਤਾ, ਇਹ ਵੀ ਬਰਕਤ ਆ। ਤੁਹਾਨੂੰ ਖੁਦਾ ਨੇ ਬਿਮਾਰ ਹੋਣ ਹੀ ਨਹੀਂ ਦਿੱਤਾ, ਇਹ ਵੀ ਵੱਡੀ ਬਰਕਤ ਹੈ। ਕਦੀ ਕਦੀ ਸਰੀਰਾਂ ਤੇ ਕੁਛ ਆ ਜਾਂਦਾ। ਹੁਣ ਕਿੰਨੀਆਂ ਬਰਕਤਾਂ ਤੁਹਾਡੇ ਘਰਾਂ ਚ ਆਈਆਂ, ਤੰਦਰੁਸਤੀ ਦੀ ਬਰਕਤ, ਤੁਹਾਨੂੰ ਪਤਾ ਨਹੀਂ ਤੁਹਾਡੇ ਕੋਲ ਕਿੰਨੀਆਂ ਚੀਜ਼ਾਂ ਆਈਆਂ, ਠੀਕ ਹੈ ਜੀ। ਤਾਂ ਇਹ ਬਰਕਤਾਂ ਲਈ ਖੁਦਾ ਦਾ ਧੰਨਵਾਦ ਕਰਨਾ। ਤੇ ਨਵਾਂ ਸਾਲ ਫੇਰ ਖੁਦਾ ਨੇ ਦਿੱਤਾ, ਫੇਰ ਰਿਪੀਟ ਹੋ ਗਿਆ ਸਾਲ। ਹੁਣ ਖੁਦਾਵੰਦ ਖੁਦਾ ਨਵਾਂ ਦਿਲ ਨਵਾਂ ਆਤਮਾ ਦੇਣ ਤੋਂ ਇਲਾਵਾ ਕਹਿੰਦਾ ਨਵਾਂ ਆਕਾਸ਼ ਤੇ ਨਵੀਂ ਧਰਤੀ ਤੁਹਾਨੂੰ ਦੇਵਾਂਗਾ। ਹਾਲੇਲੂਇਆ।
ਹਾਲੇਲੂਇਆ।
ਪ੍ਰਕਾਸ਼ ਦੀ ਪੋਥੀ ਇੱਕੀ ਚੈਪਟਰ ਪਹਿਲੀ ਆਇਤ ਤੇ ਚਾਰ ਆਇਤ ਨੂੰ ਪੜਾਂਗੇ। ਇਹ ਚ ਤੁਸੀਂ ਪੜਿਓ। ਕਹਿੰਦਾ ਮੈਂ ਨਵਾਂ ਆਕਾਸ਼ ਤੇ ਨਵੀਂ ਧਰਤੀ ਦਿਆਂਗਾ। ਪਹਿਲੀ ਕੀ ਹੋ ਜਾਏਗੀ ਜੀ? ਅਲੋਪ ਹੋ ਜਾਏਗੀ। ਖੁਦਾਵੰਦ ਕੁਛ ਨਵਾਂ ਕਰ ਗਿਆ ਹੈ ਸਾਡੀ ਜ਼ਿੰਦਗੀ ਦੇ ਵਿੱਚ। ਹਾਲੇਲੂਇਆ। ਤੋ ਖੁਦਾ ਨੇ ਸਾਨੂੰ ਮੌਕਾ ਦਿੱਤਾ, ਖਾਸ ਕਰਕੇ ਬਜ਼ੁਰਗ ਆਏ ਨੇ ਸਾਡੇ ਕੋਲ, ਸਾਰਿਆਂ ਲਈ ਵਡਭਾਗੀ ਸਮਾਂ। ਇਹ ਨਹੀਂ ਕਿ ਬਜ਼ੁਰਗਾਂ ਲਈ ਬਹੁਤ ਅੱਜ ਦਾ ਦਿਨ ਚੰਗਾ ਮੁਬਾਰਕ ਆ, ਜਵਾਨਾਂ ਲਈ ਵੀ ਆ। ਹੁਣ ਇੱਕ ਅੰਤਰ ਧਿਆਨ ਹੋ ਕੇ ਸੋਚਿਓ, ਅੱਜ ਕਿੰਨੇ ਰਿਸ਼ਤੇਦਾਰ ਸਾਡੇ ਨਜ਼ਰ ਨਹੀਂ ਆ ਰਹੇ, ਇਹ ਧਿਆਨ ਕਰੋ।
ਕਿੰਨੇ ਸਾਡੇ ਲੋਕ ਸਾਨੂੰ ਨਜ਼ਰ ਨਹੀਂ ਆ ਰਹੇ, ਧਿਆਨ ਕਰੋ। ਇਹ ਵੀ ਤੇ ਬਰਕਤ ਹੈ ਨਾ, ਖੁਦਾ ਨੇ ਸਾਨੂੰ ਇੱਕ ਨਵਾਂ ਸਾਲ ਦਿੱਤਾ, ਨਵੀਂ ਬਰਕਤ ਦਿੱਤੀ ਹੈ, ਨਵੀਂ ਆਸ਼ੀਸ਼ ਦਿੱਤੀ ਹੈ। ਤੋ ਇਹ ਅੱਜ ਦੇ ਸਾਲ ਦੋ ਹਜ਼ਾਰ ਛੱਬੀ ਲਈ ਪਰਮੇਸ਼ਰ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਜਿੰਨਾ ਤੁਸੀਂ ਹੱਥ ਚੁੱਕੇ ਪਰਮੇਸ਼ਰ ਨੇ ਇੰਨੀ ਚੰਗੀ ਸਿਹਤ ਦਿੱਤੀ ਹੈ ਤੁਹਾਨੂੰ। ਤੇ ਜਿਹੜੇ ਕੋਈ ਸਾਡੇ ਭੈਣ ਭਰਾ ਮੈਡੀਸਨ ਲੈ ਰਹੇ ਨੇ, ਪ੍ਰਭੂ ਉਹਨਾਂ ਦੀਆਂ ਜ਼ਿੰਦਗੀਆਂ 'ਚ ਲਗਾਤਾਰ ਮੈਡੀਸਨ ਨੂੰ ਖਤਮ ਕਰੇਗਾ ਤੇ ਚੰਗੀ ਸਿਹਤ ਦੇਗਾ। ਹਾਲੇਲੂਇਆ। ਪੜੋ ਵਰਸ ਤੇ ਬੋਲੋ, ਕਲਾਮ ਨੂੰ ਕਲੋਜ਼ ਕਰੋ।
ਤਾਂ ਮੈਂ ਨਵਾਂ ਆਕਾਸ਼ ਅਤੇ ਨਵੀਂ ਧਰਤੀ ਵੇਖੀ,
ਮੈਂ ਨਵਾਂ ਆਕਾਸ਼, ਮੈਂ ਨਵਾਂ ਆਕਾਸ਼ ਤੇ ਨਵੀਂ ਧਰਤੀ ਵੇਖੀ ਆ।
ਕਿਉਂ ਜੋ ਪਹਿਲਾ ਆਕਾਸ਼
ਪਹਿਲਾ ਆਕਾਸ਼ ਜਿਹੜਾ ਸੀ, ਪਹਿਲੀ ਜਿਹੜੀ ਧਰਤੀ ਆ ਉਹ ਚਲੀ ਗਈ।
ਅਤੇ ਪਹਿਲੀ ਧਰਤੀ ਜਾਂਦੀ ਰਹੀ,
ਪਹਿਲਾ ਧਰਤੀ, ਪਹਿਲਾ ਆਕਾਸ਼ ਜਾਂਦਾ ਰਿਹਾ ਤੇ ਮੈਂ ਨਵੀਂ ਧਰਤੀ ਤੇ ਨਵਾਂ ਆਕਾਸ਼ ਦਿੱਤਾ।
ਅਤੇ ਹੁਣ ਅਗਾਂਹ ਨੂੰ ਸਮੁੰਦਰ ਹੈ।
ਚਾਰ ਚਾਰ ਹੱਥ ਬੋਲੋ, ਪੂਰੀ ਕੰਪਲੀਟ ਕਰੋ।
ਅਤੇ ਉਹ ਉਹਨਾਂ ਦੀਆਂ ਅੱਖੀਆਂ ਤੋਂ ਹਰੇਕ ਹੰਝੂ ਪੂੰਝੇਗਾ, ਅਤੇ ਹੁਣ ਅਗਾਂਹ ਨੂੰ ਮੌਤ ਨਾ ਹੋਵੇਗੀ, ਨਾ ਅਗਾਂਹ ਨੂੰ ਸੋਗ, ਨਾ ਰੋਣਾ, ਨਾ ਦੁੱਖ ਹੋਵੇਗਾ।
ਹਾਂ ਹਾਂ ਪੰਜਵੀਂ।
ਪਹਿਲੀਆਂ ਗੱਲਾਂ ਜਾਂਦੀਆਂ ਰਹੀਆਂ।
ਖੁਦਾਵੰਦ ਦਾ ਕਲਾਮ ਕਹਿੰਦਾ ਪਹਿਲੀਆਂ ਗੱਲਾਂ ਜਾਂਦੀਆਂ ਰਹੀਆਂ।
ਅਤੇ ਉਹ ਜਿਹੜਾ ਸਿੰਘਾਸਨ
ਉਹ ਜਿਹੜਾ ਸਿੰਘਾਸਨ ਤੇ ਬਿਰਾਜਮਾਨ ਹੈ, ਹਾਂ,
ਉੱਤੇ ਬਿਰਾਜਮਾਨ ਹੈ, ਬੋਲਿਆ, ਵੇਖ ਮੈਂ ਸਭੋ ਕੁਝ ਨਵਾਂ ਬਣਾਉਂਦਾ ਹਾਂ।
ਉਹ ਕਹਿ ਰਿਹਾ ਅੱਜ ਮੇਰਾ Yehowah ਪਰਮੇਸ਼ਰ, ਤੁਹਾਡਾ ਸਾਰਿਆਂ ਦਾ ਪਿਤਾ ਪਰਮੇਸ਼ਰ ਕਹਿ ਰਿਹਾ ਕਿ ਮੈਂ ਸਭ ਕੁਝ ਨਵਾਂ ਬਣਾਉਂਦਾ।
ਨਵਾਂ ਬਣਾਉਂਦਾ।
ਹਾਲੇਲੂਇਆ।
ਹਾਲੇਲੂਇਆ।
ਮੈਂ ਸਭ ਕੁਝ ਨਵਾਂ ਬਣਾਉਂਦਾ ਹਾਂ।
ਅਤੇ ਉਹਨ ਆਖਿਆ, ਲਿਖ, ਕਿਉਂ ਜੋ ਇਹ ਬਚਨ ਨਿਹਚਾ ਯੋਗ
ਉਹਨੇ ਆਖਿਆ, ਵੇਖ, ਇਹ ਵਚਨ ਨਿਹਚਾ ਯੋਗ ਹੈ, ਇਹ ਵਚਨ ਨਿਹਚਾ ਯੋਗ ਤੇ ਸੱਤ ਹੈ।
ਅਤੇ ਸੱਚ ਹਨ। ਅਤੇ ਉਹ ਮੈਨੂੰ ਆਖਿਆ,
ਉਹਨੇ ਮੈਨੂੰ ਕਿਹਾ,
ਹੋ ਗਿਆ ਹੈ, ਮੈਂ ਅਲਫਾ ਅਤੇ ਓਮੇਗਾ।
ਉਹ ਪਹਿਲੋਂ ਸੀ, ਉਹ ਹੋਣਿਆ ਤੇ ਉਹ ਰਹੇਗਾ। ਹਾਲੇਲੂਇਆ।
ਹਾਲੇਲੂਇਆ,
ਉਹ ਪਹਿਲੋਂ ਵੀ ਸੀ, ਉਹ ਹੋਣਿਆ ਤੇ ਉਹ ਸਦਾ ਰਹੇਗਾ, ਜਿਹਦੀ ਹਜ਼ੂਰੀ ਤੁਸੀਂ ਆਏ ਹੋ। ਪ੍ਰਭੂ ਦਾ ਕਲਾਮ ਅੱਜ ਜਿੰਨਾ ਵੀ ਅਸੀਂ ਵਰਸਾਂ ਪੜ੍ਹਨੀਆਂ ਨੇ, ਉਹ ਪੁਰਾਣੇ ਤੋਂ ਨਵਾਂ ਹੋਣ ਦੀਆਂ ਹੀ ਹੋਣੀਆਂ। ਹਾਲੇਲੂਇਆ।
ਹਾਲੇਲੂਇਆ।
ਤੋਂ ਬੜੇ ਧਿਆਨ ਨਾਲ ਤੁਸੀਂ ਵਚਨ ਸੁਣਿਆ, ਇਹ ਤੇ ਕੇਅਰ ਕਰਨੀ ਆ, ਖਾਸ ਕਰਕੇ ਆਪਣੇ ਜਵਾਨ ਬੱਚਿਆਂ ਨੂੰ, ਜਿਹੜੇ ਨਹੀਂ ਸੀ ਚਰਚ ਆਉਂਦੇ ਉਹਨਾਂ ਨੂੰ ਚਰਚ ਲੈ ਕੇ ਆਉਣਾ, ਜਿਹੜੇ ਨਹੀਂ ਦੁਆ ਕਰਦੇ ਦੁਆ 'ਚ ਵਧੋ, ਜਿਹੜੇ ਬੱਚੇ ਕੰਮ ਨਹੀਂ ਕਰਦੇ ਵਧੀਆ ਕੰਮ ਕਰੋ, ਜਿਹੜੀਆਂ ਭੈਣਾਂ ਨੇ ਮਤਲਬ ਕਿ ਦੁਆ ਘੱਟ ਕੀਤੀ ਹੈ ਦੁਆ ਦੇ ਯੋਧੇ ਬਣੋ। ਦੁਆ ਹੀ ਹਰ ਇੱਕ ਬੰਧਨ ਨੂੰ ਤੋੜੇਗੀ, ਦੁਆ ਦੇ ਦੁਆਰਾ ਹੀ ਸਾਡੇ ਘਰਾਂ 'ਚ ਆਸ਼ਾਂ ਆਉਣੀਆਂ ਨੇ। ਤੋ ਪ੍ਰਭੂ ਦੇ ਕਲਾਮ ਤੋਂ ਅਸੀਂ ਬਹੁਤ ਖਾਸ ਗੱਲਾਂ ਸਿੱਖੀਆਂ ਨੇ। ਕਲਾਮ ਹੈ ਹੀ ਸਾਰਾ ਖਾਸ ਹੁੰਦਾ ਹੈ, ਕਿਉਂਕਿ ਕਲਾਮ ਪਰਮੇਸ਼ਰ ਦੇ ਪਾਕ ਚੋਂ ਨਿਕਲੇ ਹੋਏ ਪਾਕ ਸ਼ਬਦ ਸਾਡੇ ਤਾੜਨ, ਸੁਧਾਰਨ ਤੇ ਗੁਣ ਕਾਰ ਹੈ, ਉਹ ਸਾਡੇ ਕੰਮ ਆਉਂਦੇ ਆ। ਜਿਹੜਾ ਵਚਨ ਦੀ ਤਾੜ ਸਹਿ ਜਾਏ, ਜਿਹੜਾ ਮਾਂ ਪਿਓ ਦੀ ਤਾੜ ਸਹਿ ਜਾਏ, ਜਿਹੜਾ ਟੀਚਰ ਦੀ ਤਾੜ ਸਹਿ ਜਾਏ, ਉਹ ਬੰਦਾ ਸਕਸੈਸਫੁਲ ਹੋ ਜਾਂਦਾ, ਕਾਮਯਾਬ। ਹਾਲੇਲੂਇਆ। ਜਿਹੜਾ ਤਾੜ ਨਹੀਂ ਸਹਿ ਸਕਦਾ ਉਹ ਕਦੇ ਕਾਮਯਾਬ ਨਹੀਂ ਹੋ ਸਕਦਾ। ਹਾਲੇਲੂਇਆ। ਕਿਉਂਕਿ ਹਰ ਜਗ੍ਹਾ ਤੇ ਸਾਨੂੰ ਕਿਸੇ ਨਾ ਕਿਸੇ ਨੇ ਤਾਂ ਤਾੜਨਾ ਹੀ ਆ। ਤਾੜਨਾ ਮਤਲਬ ਆ ਸਮਝਾਉਣਾ।
ਤੋ ਖੁਦਾ ਤੁਹਾਨੂੰ ਆਸ਼ੀਸ਼ ਕਰੇ, ਖੁਦਾ ਤੁਹਾਨੂੰ ਬਰਕਤ ਦੇਵੇ। ਸਾਰੇ ਹੱਥ ਉਠਾ ਕੇ ਜਿੰਦਾ ਕਲਾਮ ਲਈ ਪ੍ਰਭੂ ਦੀ ਤਾਰੀਫ ਕਰਾਂਗੇ। ਹਾਲੇਲੂਇਆ। ਜਿੰਦਾ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ। ਰਾਜਿਆਂ ਦੇ ਰਾਜਾ, ਤੇਰਾ ਧੰਨਵਾਦ ਕਰਦੇ ਹਾਂ। ਸਰਵ ਸ਼ਕਤੀਮਾਨ Yehowah ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ। ਤੇਰਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।